ਸਵੇਰ ਦੇ ਪੌਣੇ ਤਿੰਨ ਵਜੇ ਹੋਏ ਨੇ ਬਾਈ ਮਿੱਤਰੋ, ਤੇ ਆਪਾਂ ਖੜੇ ਆ ਅਮਰੀਕਾ ਦੇ ਇੰਡੀਆਨਾ ਸਟੇਟ ਦੇ ਬ੍ਰਾਜ਼ੀਲ ਸ਼ਹਿਰ ਦੇ ਪਾਇਲਟ ਟਰੱਕ ਸਟਾਪ ਤੇ। ਆਜੋ ਦੇਖਦੇ ਹਾਂ ਮਾਹੌਲ ਕਿਹੋ ਜਿਹਾ। ਆ ਹੈਗਾ ਟਰੱਕ ਸਟਾਪ ਦਾ ਕਨਵੀਨੀਅੰਸ, ਅੰਦਰ ਰੈਸਟ ਰੂਮ ਮੈਨ ਵੂਮਨ, ਤੇ ਆ ਹੈਗਾ ਮੈਕੜੀ। ਸਬਵੇ। ਇੱਧਰ ਸਾਹਮਣੇ ਹੈਗੇ ਨੇ ਫਿਊਲ ਆਈਲੈਂਡ, ਜਿੱਥੋਂ ਸਾਰੇ ਟਰੱਕਾਂ ਵਾਲੇ ਭਰਦੇ ਨੇ ਤੇਲ। ਐਕਸਪੀਓ ਲੌਜਿਸਟਿਕਸ, ਵਾਟਐਵਰ ਲੌਜਿਸਟਿਕਸ, ਬਹੁਤ ਸਾਰੇ ਟਰੱਕ ਨੇ ਤੇ ਆਪਣਾ ਬਾਈ ਆ ਖੜਾ, ਕਿਉਂਕਿ ਮੈਂ ਇੱਥੇ ਹੀ ਲਾ ਗਿਆ ਸੀ ਨੇੜੇ। ਤੇ ਆ ਹੈਗਾ ਰਾਤ ਦਾ ਮਾਹੌਲ, ਮਾਰਨਿੰਗ, ਤੇ ਕਈ ਬੰਦੇ ਰਾਤ ਨੂੰ ਵੀ ਚਲਾ ਰਹੇ ਨੇ ਤੇ ਜ਼ਿਆਦਾਤਰ ਤਾਂ ਡਰਾਈਵਰ ਇੱਥੇ ਸੁੱਤੇ ਹੀ ਪਏ ਨੇ। ਇੱਧਰ ਵੀ ਲਾਈਨ ਲੱਗੀ ਹੋਈ ਆ, ਸਾਰੇ ਸੁੱਤੇ, ਤੇ ਮੋਸਟਲੀ ਬੰਦੇ ਇਸ ਟਾਈਮ ਵੀ ਸ਼ੁਰੂ ਕਰਦੇ ਨੇ ਆਪਣੀ ਡਰਾਈਵ। ਮੈਨੂੰ ਵੀ ਸਵੇਰੇ ਸ਼ੁਰੂ ਕਰਨਾ ਬਹੁਤ ਵਧੀਆ ਲੱਗਦਾ। ਤੇ ਇੱਧਰ ਇਹਨਾਂ ਨੇ ਕੀ ਬਣਾਇਆ, ਇਹ ਟਾਇਰ ਮਾਰਟ ਪਾਇਲਟ ਫਲਾਈਂਗ ਚ, ਇਹ ਹੈਗੀ ਆ ਮਕੈਨਿਕ ਸ਼ਾਪ। ਜੇ ਕਿਸੇ ਨੂੰ ਟਰੱਕ ਦੇ ਵਿੱਚ ਆ ਜੇ ਪ੍ਰੋਬਲਮ ਤਾਂ ਰਿਪੇਅਰ ਦੇ ਲਈ ਅਵੇਲੇਬਿਲਿਟੀ ਰਹਿੰਦੀ ਆ। ਆ ਸਾਰੇ ਫਿਊਲ ਆਈਲੈਂਡ ਹੀ ਨੇ ਜਿੱਥੋਂ ਤੇਲ ਭਰਦੇ ਨੇ। ਜਦੋਂ ਪਾਰਕਿੰਗ ਫੁੱਲ ਹੋ ਜਾਂਦੀ ਆ ਤਾਂ ਇਦਾਂ ਸਾਈਡ ਤੇ ਵੀ ਜੁਗਾੜ ਬੰਦੇ ਪਾਰਕਿੰਗ ਲਾ ਦਿੰਦੇ ਨੇ। ਤੋ ਮਿੱਤਰੋ, ਇਹ ਹੈਗਾ ਜਿਵੇਂ ਪਹਿਲਾਂ ਦੱਸਿਆ ਸੀ ਬ੍ਰਾਜ਼ੀਲ ਸ਼ਹਿਰ ਇੰਡੀਆਨਾ ਦਾ, ਤੇ ਇਹ ਟਰੱਕ ਸਟਾਪ ਦਾ ਮਾਹੌਲ ਆ ਰਾਤ ਨੂੰ। ਬੰਦੇ ਕਈ ਵੀਡੀਓ ਦੇ ਵਿੱਚ ਤੁਹਾਨੂੰ ਦੇਖ ਹੀ ਰਹੇ ਹੋਣਗੇ, ਕਈ ਸ਼ੁਰੂ ਕਰ ਰਹੇ ਨੇ ਕੰਮ ਤੇ ਕਈ ਸੁੱਤੇ ਹੀ ਪਏ ਨੇ। ਠੀਕ ਆ ਜੀ, ਫਿਰ ਰੱਬ ਰਾਖਾ ਮਿੱਤਰੋ।